ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ ਚੀਮੇ ਸ਼੍ਰੀ ਸ਼ਾਮ ਮੋਟਰ, ਜੋ ਕਿ ਭਿੱਖੀ ਰੋਡ ਦੇ ਉੱਪਰ ਇੱਕ ਪਾਸੇ ਆਪਾਂ ਜਦੋਂ ਸੁਨਾਮ ਨੂੰ ਜਾਂਦੇ ਹਾਂ ਭਿੱਖੀ ਵਾਲੇ ਪਾਸੋਂ, ਸ਼੍ਰੀ ਸ਼ਾਮ ਮੋਟਰ ਖੱਬੇ ਹੱਥ ਦੇ ਉੱਤੇ ਬਾਈ ਕੋਲੇ ਗੱਡੀਆਂ ਦਾ, ਕਾਰ ਵਾਸ਼ਿੰਗ ਦਾ ਤੇ pvc ਦਾ ਤੇ ਇਲੈਕਟ੍ਰੀਕਨ ਸਕੂਟਰੀਆਂ ਦਾ ਤੇ ਪੁਰਾਣੀਆਂ ਸਕੂਟਰੀਆਂ ਤੇ ਪੁਰਾਣੇ ਮੋਟਰਸਾਈਕਲ, ਜੋ ਕਿ ਬਾਈ ਫਨਾਸ ਤੇ ਵੀ ਦਿੰਦਾ ਤੇ pvc ਵੀ ਬਾਈ ਦਾ ਹੋਲਸੇਲ ਦਾ ਕੰਮ ਹੈ। ਥੋਕ ਦੇ ਵਿੱਚ pvc ਵੀ ਦਿੰਦਾ। ਕਿਸੇ ਨੇ ਵੀ ਬਾਈ ਨੇ ਘਰ ਦੇ ਵਿੱਚ ਕੰਮ ਕਰਾਉਣਾ ਹੋਵੇ, pvc ਵੀ ਥੋਕ 'ਚ ਮਿਲੂਗੀ ਤੇ ਮੋਟਰਸਾਈਕਲ ਵੀ ਫਨਾਸ ਤੇ ਗੱਡੀ ਵੀ ਲੈ ਸਕਦੇ ਹੋ ਕੋਈ ਵੀ ਤੁਸੀਂ, ਫੋਰਚੂਨਰ ਤੋਂ ਲੈ ਕੇ ਮਰੂਤੀ ਕਾਰ ਤੱਕ। ਬਾਕੀ ਬਾਈ ਨਾਲ ਤੁਹਾਡੀ ਗੱਲ ਕਰਾਉਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਹਾਂਜੀ, ਪਹਿਲਾਂ ਤਾਂ ਆਪਣੇ ਕੰਮ ਬਾਈ ਕੀ ਕੀ ਨੇ, ਇਹ ਸਾਰੇ ਬਾਈਆਂ ਨੂੰ ਦੱਸ ਦਿਓ।
ਹਾਂਜੀ ਬਾਈ ਜੀ, ਆਪਣਾ ਕੰਮ ਹੈਗਾ ਸ਼੍ਰੀ ਸ਼ਾਮ ਮੋਟਰਜ਼, ਭਿੱਖੀ ਰੋਡ, ਚੀਮਾ ਮੰਡੀ ਜੀ।
ਹਾਂਜੀ ਹਾਂਜੀ,
ਤੇ ਆਪਣਾ ਭਾਜੀ ਹੈਗਾ ਕਾਰ ਵਾਸ਼ ਦਾ ਜੀ।
ਠੀਕ ਹੈ ਜੀ,
ਤੇ ਆਪਣੇ ਲਵੇ ਕਾਰ ਬਾਜ਼ਾਰ ਜੀ, ਕਾਰਾਂ ਦੇ ਵਿੱਚ ਆਪਣੇ ਮਰੂਤੀ ਤੋਂ ਲੈ ਕੇ ਫਾਰਚੂਨਰ ਤੱਕ ਦੀ ਗੱਡੀ ਆਪਾਂ ਪ੍ਰੋਵਾਈਡ ਕਰਾ ਕੇ ਦੇ ਦਿੰਦੇ ਹਾਂ। ਚਾਹੇ ਦੀ ਉਹ ਨਵੀਂ ਲੈਣੀ ਆ, ਚਾਹੇ ਦੀ ਪਾਰਟੀ ਨੇ ਪੁਰਾਣੀ ਲੈਣੀ ਆ, ਚਾਹੇ ਦੀ ਨਹੀਂ ਲੈਣੀ ਆ।
ਠੀਕ ਹੈ। ਹਾਂਜੀ,
ਅਗਰ ਨਵੀਂ ਲੈਣੀ ਆ, ਕਈ ਗੱਡੀਆਂ 4-4 ਮਹੀਨਿਆਂ ਦੀ ਵੇਟਿੰਗ, ਆਪਾਂ 10 ਦਿਨਾਂ ਦੇ ਵਿੱਚ ਗੱਡੀ ਪ੍ਰੋਵਾਈਡ ਕਰਾ ਕੇ ਦੇ ਦਾਂਗੇ।
ਕੋਈ ਵੀ ਗੱਡੀ ਲੈਣੀ ਹੋਵੇ।
ਜਿਹੜੀ ਮਰਜ਼ੀ ਲੈਣੀ ਆ ਸਰ।
ਠੀਕ ਹੈ, ਚਾਹੇ ਫੋਰਚੂਨਰ, ਥਾਰ, ਸਕਾਰਪੀਓ, ਕੋਈ ਵੀ।
ਹਾਂਜੀ, ਜੋ ਜੋ ਮਰਜ਼ੀ ਜੀ, ਬੁਕਿੰਗ ਦੇ ਉੱਤੇ ਗੱਡੀ ਆਊ।
ਠੀਕ ਹੈ।
ਤੇ ਇੱਕ ਗੱਲ ਹੋਰ, ਕਈ ਵਾਰੀ ਪੇਮੈਂਟ ਦੀ ਐਡਜਸਟਮੈਂਟ ਔਖਾ ਹੋ ਜਾਂਦਾ, ਗੱਡੀ ਵੀ ਲੋਨ ਕਰਾ ਕੇ ਦੇਵਾਂਗੇ ਆਪਾਂ ਨੂੰ, ਨਵੀਂ ਗੱਡੀ ਵੀ ਅਗਲੇ ਨੂੰ ਜੀ ਲੋਨ ਪਾਸ ਕਰਾ ਕੇ, ਜਿੰਨੀ ਡਾਊਨ ਪੇਮੈਂਟ ਭਰਨੀ ਅਗਲੇ ਨੇ ਭਰ ਕੇ, ਬਾਕੀ ਲੋਨ ਕਰਾ ਕੇ ਗੱਡੀ ਪ੍ਰੋਵਾਈਡ ਕਰਾ ਦਾਂਗੇ ਜੀ।
ਹਾਂਜੀ, ਹਾਂ, ਠੀਕ, ਹਾਂ, ਠੀਕ ਠੀਕ ਠੀਕ। ਕਹਿਣ ਦਾ ਭਾਵ ਲੋਨ ਫੁੱਲ ਹੋ ਜੂਗਾ।
ਹਾਂਜੀ, ਪੁਰਾਣੀਆਂ ਗੱਡੀਆਂ 'ਤੇ ਵੀ ਲੋਨ ਪ੍ਰੋਵਾਈਡ ਕਰਾ ਦਾਂਗੇ ਜੀ।
ਠੀਕ ਹੈ,
ਜਿੰਨਾ ਭਰਾਵਾਂ ਦਾ ਸਿਬਲ ਸਹੀ ਨਹੀਂ ਹੈਗਾ, ਇੱਕ ਦੋ ਕਿਸ਼ਤਾਂ ਤੋੜ ਦਿੰਦੇ ਨੇ, ਉਹਨਾਂ ਦਾ ਵੀ ਲੋਨ ਪ੍ਰੋਵਾਈਡ ਕਰਾਉਣ ਦੀ ਜ਼ਿੰਮੇਵਾਰੀ ਹੈ ਸਾਡੀ।
ਠੀਕ ਹੈ। ਲੈ ਵੀ ਸੱਜਣੋ, ਆਧਾਰ ਕਾਰਡ, ਪੈਨ ਕਾਰਡ, ਫੋਟੋਆਂ ਲੈ ਕੇ ਆ ਜਾਓ। ਜਿਹਨੇ ਵੀ ਲੋਨ ਕਰਾ ਕੇ ਗੱਡੀ ਲੈਣੀ ਹੈ ਕੋਈ, ਜਾਂ ਕੋਈ ਫੋਰਚੂਨਰ, ਥਾਰ, ਸਕਾਰਪੀਓ, ਮਰੂਤੀ, ਕੋਈ ਵੀ ਵੱਡੀ ਤੋਂ ਲੈ ਕੇ ਛੋਟੀ ਤੱਕ, ਛੋਟੀ ਤੋਂ ਲੈ ਕੇ ਵੱਡੀ ਤੱਕ, ਕੋਈ ਇਲੈਕਟ੍ਰੀਕਨ ਸਕੂਟਰੀ ਲੈਣੀ ਹੈ, ਕੋਈ ਮੋਟਰਸਾਈਕਲ ਲੈਣਾ, ਕੋਈ pvc ਲੈਣੀ ਆ, pvc ਦੇ ਡਿਜ਼ਾਈਨ ਨੇ ਜਿਹੜੇ ਇਹ ਹੋਲਸੇਲ 'ਚ ਥੋਕ ਰੇਟ ਮਿਲਦੇ ਨੇ। ਇਹਦਾ ਵੀ ਬਾਈ ਦਾ ਨਾਲ ਨਾਲ ਕੰਮ ਹੈ, ਕਾਰ ਵਾਸ਼ਿੰਗ ਫੁੱਲ ਕਰਦਾ। ਕਿਸੇ ਵੀ ਬਾਈ ਨੇ ਲੈਣਾ ਤਾਂ ਆਪਣਾ ਸ਼੍ਰੀ ਸ਼ਾਮ ਮੋਟਰ ਦੇ ਨਾਮ ਤੇ ਹੈ, ਫੁੱਲ ਲੋਨ, ਕੋਈ ਮਤਲਬ ਝਿਜਕਣ ਦੀ ਲੋੜ ਨਹੀਂ। ਰੇਟ ਬਾਈ ਦੇ ਬਹੁਤ ਜਾਇਜ਼ ਨੇ, ਥੋੜ੍ਹੇ ਕਮਿਸ਼ਨ ਤੇ ਕੰਮ ਕਰਦੇ ਨੇ। ਜਿੰਨੇ ਵੀ ਸੱਜਣ ਆਪਾਂ ਨੂੰ ਦੇਖਦੇ ਨੇ ਜਾਂ ਚਾਹੁੰਦੇ ਨੇ, ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹ ਆਪਣਾ ਭਾਈ ਹੈ ਤੇ ਇਹਦਾ ਵੱਧ ਤੋਂ ਵੱਧ ਆਪਾਂ ਸਾਥ ਦੇਣਾ। ਜਿਹੜੇ ਮੁੰਡੇ ਪੰਜਾਬ 'ਚ ਰਹਿ ਕੇ ਕੁਛ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੀ ਆਪਾਂ ਨੂੰ ਜ਼ਰੂਰ ਸਪੋਰਟ ਕਰਨੀ ਚਾਹੀਦੀ ਹੈ, ਕਿਉਂਕਿ ਬਾਹਰ ਜਾ ਕੇ ਵੀ ਕੰਮ ਕਰਨਾ, ਇੱਥੇ ਰਹਿ ਕੇ ਵੀ ਕੰਮ ਕਰਨਾ। ਬਾਈ ਨੇ ਆਪਦੀ ਮਿਹਨਤ ਨਾਲ ਇੰਨਾ ਕੰਮ ਆਪਦਾ ਇੱਥੇ ਤੱਕ ਲੈ ਕੇ ਆਂਦਾ, ਤਾਂ ਆਪਣਾ ਹੱਕ ਬਣਦਾ ਬਾਈ ਦੀ ਸਪੋਰਟ ਕਰਨ ਦਾ। ਰੇਟ ਜਮਾਂ ਜਾਇਜ਼ ਰੱਖੇ ਨੇ ਬਾਈ ਨੇ। ਆਪਾਂ ਵੀ ਅੱਜ ਆਏ ਹਾਂ ਬਾਈ ਕੋਲੇ pvc ਲੈਣ, ਤੇ ਬਾਕੀ ਆਪਣੀ ਊਂ ਵੀ ਲੱਕੀ ਸ਼ਰਮਾ ਦੇ ਰਿਸ਼ਤੇਦਾਰ ਨੇ ਤੇ ਬਾਈ ਮਿੱਤਰ ਵੀ ਆਪਣਾ, ਤੇ ਜ਼ਰੂਰ ਬਾਈ ਦੀ ਸਪੋਰਟ ਕਰਨੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਠੀਕ ਹੈ ਬਾਈ। ਆਪਣਾ ਨੰਬਰ ਬੋਲ ਦੇ ਸੱਚ ਬਾਈ।
ਨੰਬਰ ਬਾਈ 98785 ਜੀ।
ਹਾਂਜੀ।
37473।
ਠੀਕ ਹੈ ਜੀ।
ਹਾਂਜੀ।
ਤੇ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ ਤਾਂ ਇਸ ਨੰਬਰ ਤੇ ਫੋਨ ਕਰ ਲਿਓ, ਬਾਈ ਹਰ ਟਾਈਮ ਤੁਹਾਡੇ ਨਾਲ ਹੈ।